ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਤੇ। ਅੱਜ ਦੀ ਵੀਡੀਓ ਸ਼ੇਖ ਤਲਵਾੜਾ, ਠੀਕ ਹੈ ਜੀ। ਬਾਪੂ ਜੀ ਦੀ ਪਹਿਲਾਂ ਵੀ ਵੀਡੀਓ ਆਪਾਂ ਬਣਾਈ ਸੀ, ਬਾਪੂ ਜੀ ਲੁਧਿਆਣਾ, ਠੀਕ ਹੈ ਜੀ। ਵੱਧ ਜਾਣਕਾਰੀ ਲਵਾਂਗੇ ਆਪਾਂ ਬਾਪੂ ਜੀ ਤੋਂ, ਕਰਦੇ ਹਾਂ ਜੀ ਆਪਾਂ ਬਾਪੂ ਜੀ ਨਾਲ ਗੱਲਬਾਤ, ਲੈਂਦੇ ਜੀ ਜਾਣਕਾਰੀ। ਨਾਮ ਦੱਸੋ ਜੀ ਆਪਣਾ।
ਨਾਮ ਮੇਰਾ ਨਿਰੰਜਨ ਸਿੰਘ ਹੈ।
ਹਾਂਜੀ।
ਪਿੰਡ ਸ਼ੇਖ ਤਲਵਾੜਾ।
ਹਾਂਜੀ।
ਜ਼ਿਲ੍ਹਾ ਲੁਧਿਆਣਾ।
ਠੀਕ ਹੈ ਜੀ।
ਤਹਿਸੀਲ ਜਗਰਾਉਂ।
ਠੀਕ ਹੈ ਜੀ।
ਡਾਕਖਾਨਾ ਸਿੱਧਵਾਂ ਬੇਟ।
ਠੀਕ ਹੈ ਜੀ।
ਹੰਬੜਾਂ ਰੋਡ ਤੇ ਪਿੰਡ ਹੈ ਆਪਣਾ।
ਠੀਕ ਹੈ ਜੀ।
ਜਗਰਾਉਂ ਤੋਂ 13 ਕਿਲੋਮੀਟਰ ਹੈ, ਲੁਧਿਆਣੇ ਤੋਂ 35 ਕਿਲੋਮੀਟਰ ਹੈ, ਮੁੱਲਾਂਪੁਰ ਤੋਂ 13 ਕਿਲੋਮੀਟਰ ਹੈ।
ਠੀਕ ਹੈ ਜੀ। ਹਾਂਜੀ ਬਾਪੂ ਜੀ, ਆਪਣੇ ਇਹਨਾਂ ਦੇ ਬੱਚੇ ਮਗਰ ਕੀ ਕੀ ਆ, ਕਿੰਨੇ ਕਿੰਨੇ ਟਾਈਮ ਦੀਆਂ ਸੂਈਆਂ ਹੋਈਆਂ?
ਦੋਨਾਂ ਦੇ ਮਗਰ ਵੱਛੇ ਨੇ। ਹਾਂਜੀ। ਸੂਈਆਂ ਨੂੰ 4-4, 5-5 ਦਿਨ ਹੋ ਗਏ ਨੇ।
ਸੂਈਆਂ ਨੂੰ?
ਹਾਂਜੀ, ਬੋਲਾ ਹੀ ਹੈ।
ਠੀਕ ਹੈ ਜੀ।
ਹਾਂਜੀ।
ਹਾਂਜੀ ਬਾਪੂ ਜੀ, ਜਿਹੜੀ ਵੱਡੀ ਵੱਛੀ ਆਪਣੀ ਚਿੱਟੀ, ਇਹਦੀ ਜਾਣਕਾਰੀ ਦਿਓ ਜੀ। ਇਹਨੂੰ ਕਿੰਨੇ ਦਿਨ ਹੋ ਗਏ ਇਹਨੂੰ ਸੂਈ ਨੂੰ?
ਇਹਨੂੰ ਜੀ 5 ਦਿਨ ਹੋ ਗਏ ਨੇ ਸੂਈ ਨੂੰ।
ਹਾਂਜੀ।
ਹੁਣ ਇਸ ਟਾਈਮ ਇਹਦੇ ਥੱਲੇ ਬੋਲਾ 10 ਕਿਲੋ ਹੈ।
10 ਕਿਲੋ?
ਹਾਂਜੀ।
ਠੀਕ ਹੈ ਜੀ।
ਤੇ ਅਜੇ ਮੇਰਾ ਖਿਆਲ ਹੈ ਦੰਦਾਂ 'ਚ ਹੀ ਹੋਏਗੀ, ਮੈਨੂੰ ਇੰਨਾ ਹੀ ਜਾਣਕਾਰੀ ਨਹੀਂ ਹੈਗੀ। ਹੈ ਅਜੇ ਦੰਦਾਂ 'ਚ ਹੀ ਹੈ।
ਠੀਕ ਹੈ ਜੀ।
ਜਿਹੜੀ ਦੂਜੀ ਹੈ ਉਹ ਜਰਸੀ ਹੈ।
ਹਾਂਜੀ।
ਉਹ ਵੀ ਦੰਦਾਂ 'ਚ ਹੀ ਹੈ।
ਠੀਕ ਹੈ ਜੀ।
ਹਾਂਜੀ, ਦੋਨਾਂ ਦੇ ਮਗਰ ਵੱਛੇ ਨੇ।
ਠੀਕ ਹੈ ਜੀ। ਹਾਂਜੀ ਬਾਈ, ਦੇਖ ਸਕਦੇ ਹੋ ਸਵੇਰੇ 7 ਕੁ ਵਜੇ ਦਾ ਟਾਈਮ ਆ, ਸਵੇਰ ਦਾ ਸਾਝਰੇ ਦਾ ਟਾਈਮ ਆ। ਠੀਕ ਹੈ ਜੀ, ਦੇਖ ਸਕਦੇ ਹੋ, ਹੁਣ ਤੋਰਾ ਤਾਰਾ ਦਿਖਾਉਣੇ ਆ। ਠੀਕ ਹੈ ਜੀ। ਲਓ ਜੀ, ਤੋਰਾ ਤਾਰਾ ਚੈੱਕ ਕਰ ਸਕਦੇ ਹੋ, ਕੱਦ ਕਾਠ, ਲੇਵਾ ਤੇ ਝਾਤੀ ਮਾਰ ਸਕਦੇ ਹੋ ਭਰਾ। ਲੰਮੀ ਤੋਰ ਦੇ ਬਾਪੂ, ਮੋੜ ਲਓ ਜੀ, ਮੋੜ ਲਓ। ਫੇਸ ਬਿਊਟੀ ਦੇਖ ਸਕਦੇ ਹੋ ਭਰਾ, ਠੀਕ ਹੈ ਜੀ, ਚੈੱਕ ਕਰ ਸਕਦੇ ਹੋ ਤੋਰਾ। ਤੇ ਮਗਰ ਹੈਗਾ ਵੱਛਾ, ਵੱਛਾ ਤੁਹਾਨੂੰ ਦਿਖਾ ਦਿੰਦੇ ਆਹ ਖੜਾ ਜੀ, ਠੀਕ ਹੈ ਜੀ, ਨਾੜੂਆ ਵੀ ਨਾਲ ਹੈਗਾ ਇਸ ਟਾਈਮ। ਲਓ ਜੀ, ਬੰਨ੍ਹ ਦਿਓ ਜੀ। ਬਾਪੂ ਜੀ ਨਾਲ ਜ਼ਰੂਰ ਕੰਟੈਕਟ ਕਰਿਓ ਬਾਈ ਜੀ, ਠੀਕ ਹੈ। ਬਾਪੂ ਨੂੰ ਆਪਾਂ ਪੁੱਛਦੇ ਹਾਂ ਰੇਟ। ਹਾਂਜੀ ਬਾਪੂ ਜੀ, ਰੇਟ ਦੱਸ ਦਿਓ ਜੀ ਇਹਦਾ।
ਰੇਟ ਜੀ ਫੋਨ ਤੇ ਹੀ ਕਰਾਂਗੇ।
ਠੀਕ ਹੈ ਜੀ, ਰੇਟ ਫੋਨ ਤੇ ਕਰੋਗੇ ਜੀ?
ਹਾਂਜੀ।
ਰੇਟ ਜਾਇਜ਼ ਹੀ ਹੋਊਗਾ ਜੀ?
ਹਾਂ, ਜਾਇਜ਼ ਹੀ ਰੇਟ ਹੋਊਗਾ।
ਠੀਕ ਹੈ ਜੀ, ਠੀਕ।
ਨਾਰਮਲ ਰੇਟ ਹੋਏਗਾ। ਠੀਕ ਦੋਨੇ ਮੈਂ ਦੇ ਦੇਣੀਆਂ ਨੇ।
ਠੀਕ ਹੈ ਜੀ। ਹਾਂਜੀ, ਜਰਸੀ ਬਾਰੇ ਦੱਸੋ ਜੀ ਹੁਣ ਕਿੰਨੇ?
ਜਰਸੀ ਥੱਲੇ ਜੀ ਇਸ ਟਾਈਮ 8 ਕਿਲੋ ਬੋਲਾ ਹੈ।
ਠੀਕ ਹੈ ਜੀ। ਤੇ ਇਹਦਾ ਬੱਚਾ ਕਿਹੜਾ ਜੀ?
ਇਹਦਾ ਬੱਚਾ ਵੱਛਾ ਜੀ ਲਾਲ।
ਆਹ ਵੱਛਾ ਜੀ। ਇਹਨੂੰ ਕਿੰਨੇ ਦਿਨ ਹੋ ਗਏ ਸਹੀ?
ਇਹਨੂੰ ਜੀ 5-6 ਦਿਨ ਹੋ ਗਏ ਸੂਈ ਨੂੰ।
ਠੀਕ ਹੈ ਜੀ, 5-6 ਦਿਨ ਹੋ ਗਏ। ਤੋਰ ਕੇ ਦਿਖਾ ਦਿਓ ਬਾਪੂ ਇਹ ਵੀ। ਲਓ ਜੀ, ਜਰਸੀ ਦੀ ਫੇਸ ਬਿਊਟੀ ਚੈੱਕ ਕਰ ਸਕਦੇ ਹੋ, ਕੰਨ ਛੋਟੇ। ਠੀਕ ਹੈ ਜੀ। ਤੋਰ ਦਿਓ ਬਾਪੂ, ਇਧਰ ਨੂੰ ਲੰਮਾ ਤੋਰ ਦਿਓ। ਲਓ ਜੀ, ਲੇਵਾ ਲੂਵਾ ਚੈੱਕ ਕਰ ਸਕਦੇ ਹੋ। ਠੀਕ ਹੈ ਜੀ। ਹਾਂਜੀ ਬਾਪੂ ਜੀ, ਮੋੜ ਦਿਓ, ਰੋਕ ਲਓ, ਰੋਕ ਲਓ, ਇੱਥੇ ਇੱਕ ਮਿੰਟ ਰੋਕ ਲਓ, ਲੇਵਾ ਦਿਖਾ ਦਈਏ। ਲਓ ਜੀ, ਲੇਵਾ ਥਣ ਥੁਣ ਚੈੱਕ ਕਰ।
ਲਓ ਜੀ, ਠੰਡੀ ਸੀਲ ਆ। ਹਾਂਜੀ ਬਾਪੂ ਜੀ, ਮੁੜ ਲੈ ਜਾਓ, ਮੋੜ ਲਓ, ਮੋੜ ਲਓ। ਲਓ ਜੀ, ਫੇਸ ਬਿਊਟੀ ਤੁਸੀਂ ਚੈੱਕ ਕਰ ਸਕਦੇ ਹੋ, ਤੋਰਾ ਤਾਰਾ ਤੁਹਾਡੇ ਸਾਹਮਣੇ ਭਰਾ। ਠੀਕ ਹੈ ਜੀ। ਬਾਪੂ ਜੀ ਨਾਲ ਜਰੂਰ ਕੰਟੈਕਟ ਕਰਿਓ ਭਰਾ। ਠੀਕ ਹੈ ਜੀ। ਬਾਪੂ ਉਰੇ ਬੰਨ੍ਹ ਦਿਓ, ਉਰੇ ਬੰਨ੍ਹ ਦਿਓ। ਲਓ ਜੀ, ਠੀਕ ਹੈ ਜੀ। ਬਾਪੂ ਜੀ ਨੂੰ ਪੁੱਛਦੇ ਆਪਾਂ ਰੇਟ, ਕਰਦੇ ਆ ਰੇਟ ਦੀ ਗੱਲਬਾਤ। ਹਾਂਜੀ ਬਾਪੂ ਜੀ, ਰੇਟ ਦੱਸ ਦਿਓ ਜੀ।
ਰੇਟ ਫੋਨ ਤੇ ਹੀ ਕਰਾਂਗੇ ਜੀ।
ਇਹਦਾ ਵੀ ਫੋਨ ਤੇ ਕਰੋਗੇ?
ਹਾਂਜੀ।
ਜਾਇਜ਼ ਹੋਊਗਾ ਜੀ ਰੇਟ?
ਜਾਇਜ਼ ਹੀ ਰੇਟ ਹੋਣਗੇ।
ਠੀਕ ਹੈ ਜੀ। ਪੂਰੀ ਠੰਡੀ ਸੀਲ ਆ ਭਰਾ, ਦੇਖ ਸਕਦੇ ਹੋ ਤੇ ਚੈੱਕ ਕਰ ਸਕਦੇ ਹੋ। ਤੇ ਬਾਪੂ ਜੀ ਨਾਲ ਜਰੂਰ ਕੰਟੈਕਟ ਕਰਿਓ। ਠੀਕ ਹੈ ਜੀ, ਜ਼ਿਲ੍ਹਾ ਲੁਧਿਆਣਾ। ਬਾਕੀ ਭਰਾ, ਜੇ ਕਿਸੇ ਨੇ ਇਦਾਂ ਦੀ ਐਡ ਕਰਾਉਣੀ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਮਿਲਦੇ ਆ ਭਰਾ ਅਗਲੀ ਨਵੀਂ ਵੀਡੀਓ 'ਚ। Okay, bye.